ਮੈਂ ਕਹਿੰਦਾ ਆਪਾਂ ਆਪਣੇ ਘਰਾਂ ਤੇ ਲਾ ਲਓ ਕੇਸਰੀ ਨਿਸ਼ਾਨ, ਕਿਸੇ ਨੂੰ ਕੀ ਇਤਰਾਜ਼ ਹੈ ਜੀ ਇਹ ਤੇ?
ਹੂੰ ਜਾਣੀ ਕਿ ਤੁਸੀਂ ਕਹਿੰਦੇ ਹੋ ਵੀ ਜਿਹੜੇ ਮੋਟਰ
ਮੈਂ ਕਹਿੰਦਾ ਬਚਾਅ ਕਰਨਾ ਚਾਹੀਦਾ, ਸਾਨੂੰ ਇਹ ਦੇਖਣਾ ਚਾਹੀਦਾ ਵੀ ਇਹਦੇ ਨਾਲ ਭੜਕਾਹਟ ਪੈਦਾ ਹੁੰਦੀ ਆ। ਤੁਸੀਂ ਸਾਬਤ ਸੂਰਤ ਤੋਂ ਗੁਰੂ ਗੁਰੂ ਸਾਹਿਬ
ਮਾਲੀ ਜੀ, ਤੁਹਾਨੂੰ ਨਹੀਂ ਲੱਗਦਾ ਮਾਲੀ ਜੀ, ਮੈਂ ਤੁਹਾਡੀ ਗੱਲ ਵਿੱਚ ਰੋਕਦਾ
ਵੀ ਐਸਾ ਸਾਜੂ ਸਿੱਖ ਛੁਪੇ ਨਾ ਲੱਖਾਂ ਵਿੱਚ ਖੜਾ, ਕੀ ਤੁਹਾਡੀ ਖਾਲਸੇ ਨਿਸ਼ਾਨ ਫੜ ਕੇ ਜਾਂ ਸੰਤਾਂ ਦੀ ਫੋਟੋ ਲਾ ਕੇ ਉਹਦੇ ਨਾਲ ਸਿੱਖ ਪਛਾਣ ਜ਼ਿਆਦਾ ਹੁੰਦੀ ਹੈ?
ਠੀਕ ਹੈ, ਤੁਹਾਡੀ ਗੱਲ ਸਹੀ ਆ ਵੀ ਦਸਤਾਰ ਵਾਲਾ ਸਿੱਖ, ਸਾਬਤ ਸੂਰਤ ਸਿੱਖ ਲੱਖਾਂ ਦੇ ਵਿੱਚ ਖੜਾ ਦਿੰਦਾ ਹੈਗਾ, ਪਰ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਗੱਲ ਅੰਮ੍ਰਿਤਪਾਲ ਜਾਂ ਹੋਰ ਲੋਕ ਕਹਿੰਦੇ ਆ ਕਿ ਅਸੀਂ ਗੁਲਾਮ ਆ, ਗੁਲਾਮੀ ਦੀਆਂ ਨਿਸ਼ਾਨੀਆਂ, ਤੁਹਾਨੂੰ ਨਹੀਂ ਲੱਗਦਾ ਵੀ ਇਹ ਗੁਲਾਮੀ ਦੀਆਂ ਨਿਸ਼ਾਨੀਆਂ ਨੇ? ਜੇ ਅੱਜ ਝੰਡੇ ਤੋਂ ਕਿਸੇ ਨੂੰ ਉੱਥੇ ਰਾਹ 'ਚ ਜਾਂਦਿਆਂ ਦੀ ਪ੍ਰੋਬਲਮ ਆ, ਤਾਂ ਕੱਲ੍ਹ ਨੂੰ ਆਪਣੇ ਘਰਾਂ ਦੇ ਉੱਤੇ ਚੜਾਏ ਹੋਏ ਝੰਡਿਆਂ ਤੇ ਵੀ ਪ੍ਰੋਬਲਮ ਹੋਊਗੀ ਵੀ ਇਹ ਖਾਲਿਸਤਾਨ ਦੇ ਝੰਡੇ ਚੜਾਈ ਬੈਠੇ ਨੇ।
ਪਹਿਲੀ ਗੱਲ, ਖਾਲਿਸਤਾਨ ਦੀ ਮੰਗ ਕੀਤੀ ਜਾ ਸਕਦੀ ਹੈ, ਤੁਸੀਂ ਉਹਦੇ ਨਾਲ ਸਹਿਮਤ ਹੋ ਜਾਂ ਅਸਹਿਮਤ ਹੋ। ਭਾਰਤ ਦੀ ਸੁਪਰੀਮ ਕੋਰਟ ਨੇ ਕਿਹਾ ਪੁਰਅਮਨ ਤਰੀਕੇ ਨਾਲ ਖਾਲਿਸਤਾਨ ਦੀ ਮੰਗ ਕਰਨੀ ਕੋਈ ਜੁਰਮ ਨਹੀਂ, ਕੇਸ ਨਹੀਂ ਤੇ ਹੋ ਸਕਦਾ, ਹੁੰਦੇ ਨਹੀਂ ਕੇਸ। ਪਿਛਲੀਆਂ ਚੋਣਾਂ ਵੇਲੇ ਦੇਵੀ ਤਲਾਬ ਮੰਦਿਰ ਦੇ ਵਿੱਚ ਉਹਨਾਂ ਨੇ ਖਾਲਿਸਤਾਨ ਦਾ ਨਾਰਾ ਲਿਖਤਾ, ਉਹ ਤੇ ਕੇਸ ਨਹੀਂ ਬਣਦਾ ਸੀ ਕਿਸੇ ਦਾ। ਫਿਰ ਸੰਗਰੂਰ ਲਿਖਿਆ ਉਹਨੇ, ਹੇਠਾਂ ਐਸ ਐਫ ਜੇ ਲਿਖਿਆ, ਇੱਕ ਜਥੇਬੰਦੀ ਨੂੰ ਗੈਰ ਕਾਨੂੰਨੀ ਕਰਾਰ ਦੇ ਕੇ ਉਹਦੇ ਨਾਲ ਲਿੰਕ ਜੋੜੀ ਜਾਓ ਤੁਸੀਂ ਫਿਰ ਤੁਸੀਂ ਉਹਨੂੰ ਕਾਨੂੰਨ ਦੀ ਜ਼ਦ 'ਚ ਲੈ ਕੇ ਆਉਂਦੇ ਹੋ।
ਜੀ,
ਅਸੀਂ ਸਾਰੇ, ਮੈਂ ਖਾਲਿਸਤਾਨ ਦਾ ਹਾਮੀ ਨਹੀਂ, ਪਰ ਮੈਂ ਕਹਿੰਦਾ ਖਾਲਿਸਤਾਨ ਦੀ ਮੰਗ ਕਰਨ ਦਾ ਹੱਕ ਆ ਉਹਨਾਂ ਨੂੰ। ਖਾਲਿਸਤਾਨ ਦੀ ਮੰਗ ਕਰਨ ਕਰਕੇ ਉਹਨਾਂ ਨੂੰ ਦੋਸ਼ੀ ਠਹਿਰਾਉਣਾ ਗਲਤ ਆ। ਇਹਦੇ ਖਾਤਰ ਬੋਲਣ ਸਾਰੇ ਵੀ ਸਾਡਾ ਕਾਨੂੰਨੀ ਹੱਕ ਆ, ਕਿਉਂਕਿ ਵੱਖਰੇ ਵਿਚਾਰਾਂ ਦੀ ਆਜ਼ਾਦੀ ਦਾ ਮਤਲਬ ਤਾਂ ਹੀ ਆ ਨਾ ਜੀ।
ਕਾਨੂੰਨੀ ਹੱਕ, ਠੀਕ ਹੈ। ਇੱਕ ਇੱਕ ਅਮਿਤ ਸ਼ਾਹ ਨੇ ਹੋਰ ਗੱਲ ਕਹੀ ਸੀ ਵੀ ਜੇਲ੍ਹਾਂ 'ਚ ਬੈਠੇ ਡਿਬਰੂਗੜ੍ਹ ਦੀਆਂ 'ਚ ਪਾਠ ਕਰਦੇ ਆ, ਪਾਠ ਕਰਨਾ, ਆਪਣੇ ਧਰਮ ਨੂੰ ਪੂਜਣਾ, ਆਪਣੇ ਧਾਰਮਿਕ ਗ੍ਰੰਥ ਦਾ ਜਾਪ ਕਰਨਾ, ਇਹ ਗਲਤ ਹੈਗਾ?
ਦੇਖੋ, ਦੋ ਤਰ੍ਹਾਂ ਦਾ ਹੁੰਗਾਰਾ ਹੁੰਦਾ, ਇੱਕ ਹੁੰਦਾ ਐਕਸ਼ਨ ਤੇ ਰਿਐਕਸ਼ਨ, ਇੱਕ ਹੁੰਦਾ ਐਕਸ਼ਨ ਤੇ ਰਿਸਪਾਂਸ।
ਹੂੰ ਹੂੰ ਹੂੰ
ਬਿਲਕੁਲ ਗਲਤ ਗੱਲ ਆ, ਉਹ ਚੜਾ ਰਹੇ ਨੇ ਸਿੱਖਾਂ ਨੂੰ। ਕੀ ਫਿਰ ਆਪਾਂ ਉਸੇ ਰਾਹ ਪੈਣਾ?
ਹੂੰ
ਕਿ ਸਾਡੀ ਇੱਕ ਮਾਰਗ ਸੇਧ ਆ ਨਾ ਜੀ।
ਤੁਸੀਂ ਤੁਸੀਂ ਪਹਿਲਾਂ ਕਿਹਾ ਨਾ ਵੀ ਇਹਨਾਂ ਨੇ ਸਾਡੇ ਵਾਲਿਆਂ ਨੇ ਸਿੱਖਿਆ ਨਹੀਂ ਲਈ, ਉਹਨਾਂ ਨੇ ਲੈ ਲਈ ਕਿਸਾਨੀ ਅੰਦੋਲਨ ਤੋਂ, ਫਿਰ ਇਹਦਾ ਮਤਲਬ ਵੀ ਚੜਾ ਰਹੇ ਨੇ, ਫਿਰ ਬਹੁਤੇ ਸਿੱਖ ਜਾ ਸਕਦੇ ਆ ਇਹ ਰਾਹ ਤੇ?
ਨਹੀਂ, ਮੈਨੂੰ ਨਹੀਂ ਲੱਗਦਾ।
ਹੂੰ
ਮਤਲਬ ਦੇਖੋ, ਪੰਜਾਬ ਦੇ ਵਿੱਚ ਬਰੋਲਾਵਾਦੀ ਸਿਆਸਤ ਹੈਗੀ ਆ, ਭਟਕਣ ਹੈਗੀ ਆ, ਜਿਹਦੇ ਵਿੱਚੋਂ ਤੁਸੀਂ ਦੇਖ ਲਓ ਦੋ ਬੰਦੇ ਜਿੱਤੇ ਨੇ ਨਾ ਜੀ, ਉਹ ਸਿੱਖ ਜਜ਼ਬਾਤਾਂ ਕਰਕੇ ਜਿੱਤੇ ਨੇ।
ਹੂੰ
ਇੱਕ ਨੇ ਨਾਰਾ ਮਾਰਿਆ, ਉਹ ਕਿਸੇ ਨੇ ਬਾਂਹ ਨਹੀਂ ਫੜੀ ਸੀ।
ਬਹੁਤ ਗਿਣਤੀ ਨਾਲ ਹੀ ਜਿੱਤੇ ਨੇ ਨਾ, ਫਿਰ ਇਹਦਾ ਮਤਲਬ ਬਹੁਤੇ ਲੋਕ ਉਧਰ ਨੂੰ ਹੋ ਸਕਦੇ ਆ।
ਨਹੀਂ, ਦੇਖੋ, ਤੁਸੀਂ ਇੱਕ ਘਟਨਾ ਤੋਂ ਵੱਡੇ ਸਿੱਟੇ ਨਹੀਂ ਕੱਢੇ ਜਾ ਸਕਦੇ। ਜੇ ਤੁਸੀਂ
ਆਹ ਹਿਮਾਚਲ ਵਾਲੀ ਘਟਨਾ ਦੇਖ ਲਓ, ਅਮਨ ਸੂਦ ਵਾਲੀ, ਜਦੋਂ ਅਮਨ ਸੂਦ ਨੇ ਝੰਡੇ ਲਾਹੇ ਜਾਂ ਨਿਸ਼ਾਨ ਸਾਹਿਬ ਲਾਹੇ ਮੋਟਰਸਾਈਕਲਾਂ ਤੋਂ, ਉਦੋਂ ਬਾਅਦ ਪੰਜਾਬ ਦੇ ਹਜ਼ਾਰਾਂ ਨੌਜਵਾਨ ਕਹਿ ਦਈਏ ਤਾਂ ਮੋਟਰਸਾਈਕਲ ਰੈਲੀ ਕਰਕੇ ਝੰਡੇ ਲਾ ਕੇ ਫਿਰ ਹਿਮਾਚਲ 'ਚ ਵੜੇ।
ਮੈਨੂੰ ਨਹੀਂ ਪਤਾ ਹਿਮਾਚਲ 'ਚ ਵੜੇ, ਮੈਨੂੰ ਇਹ ਪਤਾ ਕਿਸੇ ਗੁਰਦੁਆਰਾ ਸਾਹਿਬ 'ਚ ਇਕੱਠੇ ਹੋਏ ਸੀ, ਆਲੇ ਦੁਆਲੇ ਉਹ ਘੇਰੇ ਹੋਏ ਸੀ।
ਹੂੰ
ਈਵਨ ਉੱਥੇ ਮੈਂ ਡੀਸੀ ਦੀ ਵੀ ਗੱਲ ਸੁਣੀ ਆ, ਅਮਨ ਸੂਦ ਨਾਲ ਉਹ ਰਿਲੀਜ਼ ਹੋਇਆ, ਉਹ ਕਹਿੰਦੇ ਵੀ ਤੁਹਾਨੂੰ ਕੋਈ ਹੱਕ ਨਹੀਂ ਰੋਕਣ ਦਾ, ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰੋ, ਪ੍ਰਸ਼ਾਸਨ ਕੋਲੇ ਜਾਓ ਨਾ ਤੁਸੀਂ, ਤੁਹਾਨੂੰ ਇਹ ਅਧਿਕਾਰ ਥੋੜੋ ਆ। ਅੱਜ ਇੱਕ ਹੋਰ ਵੀਡੀਓ ਆਈ ਪਈ ਆ, ਕਿਸੇ ਕੁੜੀ ਨਾਲ ਹੱਥੋਂ ਪਾਈ ਹੋ ਰਿਹਾ ਉਹ ਅਮਨ ਸੂਦ ਇੱਕ ਪੱਤਰਕਾਰ ਨਾਲ ਹੱਥੋਂ ਪਾਈ ਹੋ ਰਿਹਾ।
ਜੀ,
ਗੱਲ ਤੇ ਹੈ ਇੱਕ ਸਿੱਖ ਆ, ਉਹਦਾ ਰਿਸਪੌਂਸ ਕੀ? ਜੇ ਕਹਿੰਦੇ ਕਿਉਂਕਿ ਉਹ ਐ ਕਰਦੇ ਨੇ, ਫਿਰ ਅਸੀਂ ਕਿਉਂ ਨਹੀਂ ਕਰ ਸਕਦੇ? ਸਾਡੇ ਤੇ ਉਹਨਾਂ 'ਚ ਫਰਕ ਕੀ ਹੋਇਆ?